Preview.
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਪੰਜਾਬ ਸਰਕਾਰ ਵੱਲੋਂ ਦੇਸ਼ ਦੇ ਪਹਿਲੇ ਕਮਿਊਨਿਟੀ ਰਿਜ਼ਰਵ ਕੇਸ਼ੋਪੁਰ ਛੰਬ, ਗੁਰਦਾਸਪੁਰ ਵਿਖੇ ਅੱਜ ਪੰਜਵਾਂ ਰਾਜ ਪੱਧਰੀ ਪੰਛੀਆਂ ਦਾ ਉਤਸਵ ਮਨਾਇਆ ਗਿਆ। ਇਸ ਰਾਜ ਪੱਧਰੀ ਸਮਾਗਮ ਦੀ ਪ੍ਰਧਾਨਗੀ ਸੂਬੇ ਦੇ ਵਣ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਕੈਬਨਿਟ ਮੰਤਰੀ ਸ੍ਰੀ ਲਾਲ ਚੰਦ ਕਟਾਰੂਚੱਕ ਵੱਲੋਂ ਕੀਤੀ ਗਈ। ਇਸ ਮੌਕੇ ਉਹਨਾਂ ਨਾਲ ਆਪ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸ੍ਰੀ ਸ਼ਮਸ਼ੇਰ ਸਿੰਘ, ਵਧੀਕ ਡਿਪਟੀ ਕਮਿਸ਼ਨਰ ਸ੍ਰੀ ਸੁਭਾਸ਼ ਚੰਦਰ, ਐਸਐਸਪੀ ਸ੍ਰੀ ਹਰੀਸ਼ ਦਾਇਮਾ ਸ਼ਾਮਿਲ ਸਨ। ਪੰਛੀਆਂ ਦੇ ਉਤਸਵ ਦੀ ਵਧਾਈ ਦਿੰਦਿਆਂ ਕੈਬਨਿਟ ਮੰਤਰੀ ਸ੍ਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਪੰਜ ਪਿੰਡਾਂ ਕੇਸ਼ੋਪੁਰ, ਡਾਲਾ, ਮਿਆਣੀ, ਮਟਵਾ ਅਤੇ ਮਗਰ ਮੂੰਦੀਆਂ ਦੀ 850 ਏਕੜ ਵਿੱਚ ਫੈਲੀ ਇਹ ਛੰਭ ਪ੍ਰਵਾਸੀ ਪੰਛੀਆਂ ਲਈ ਪ੍ਰਵਾਸ ਦਾ ਸਭ ਤੋਂ ਖੂਬਸੂਰਤ ਠਿਕਾਣਾ ਹੈ ਅਤੇ ਹਰ ਸਾਲ ਸਾਈਬੇਰੀਆ, ਰੂਸ, ਚੀਨ, ਮੱਧ ਏਸ਼ੀਆ ਦੇ ਮੁਲਕਾਂ ਤੋਂ ਸਰਦੀਆਂ ਦੇ ਮੌਸਮ ਵਿੱਚ ਹਜ਼ਾਰਾਂ ਮੀਲਾਂ ਦਾ ਫਾਸਲਾ ਤੈਅ ਕਰਕੇ ਇਹ ਪੰਛੀ ਕੇਸ਼ੋਪੁਰ ਛੰਬ ਵਿੱਚ ਪਹੁੰਚਦੇ ਹਨ। ਉਹਨਾਂ ਕਿਹਾ ਕਿ ਇਹਨਾਂ ਮਹਿਮਾਨ ਪੰਛੀਆਂ ਨੂੰ ਉਹਨਾਂ ਦੇ ਅਨੁਕੂਲ ਵਾਤਾਵਰਣ ਅਤੇ ਮਾਹੌਲ ਮੁਹੱਈਆ ਕਰਵਾਉਣਾ ਸਾਡਾ ਫਰਜ਼ ਹੈ ਅਤੇ ਪੰਜਾਬ ਸਰਕਾਰ ਵੱਲੋਂ ਇਸ ਦਿਸ਼ਾ ਵਿੱਚ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਜ ਬੜਾ ਮੈਂ ਸਮਝਦਾ ਵੀ ਇੱਕ ਨਿਵੇਕਲਾ ਦਿਨ ਹੈਗਾ। ਅੱਜ ਪੰਛੀ ਦਿਵਸ ਮਨਾਇਆ ਜਾ ਰਿਹਾ। ਪੰਜਾਬ ਪੱਧਰ ਦਾ ਜਿਹੜਾ ਸਟੇਟ ਫੰਕਸ਼ਨ ਹੈ, ਉਹ ਅੱਜ ਕੇਸ਼ੋਪੁਰ ਸੰਭ ਦੇ ਵਿੱਚ ਕੀਤਾ ਔਰ ਤੁਸੀਂ ਦੇਖਿਆ, ਤੁਸੀਂ ਆਪ ਵੀ ਇੱਥੇ ਹਾਜ਼ਰ ਰਹੇ ਹੋ। ਬਹੁਤ ਹੀ ਵੰਨ ਸੁਵੰਨੇ ਜਿਹੜੇ ਪ੍ਰਵਕਤਾ ਨੇ, ਉਹਨਾਂ ਨੇ ਆਪਣੇ ਸੰਬੋਧਨ ਦੇ ਦੌਰਾਨ ਜਿਹੜਾ ਪੰਛੀ ਨੇ, ਸਾਡੇ ਪਖੇਰੂ ਨੇ, ਜਿਨ੍ਹਾਂ ਦੀ ਬਹੁਤ ਵੱਡੀ ਭੂਮਿਕਾ ਮਨੁੱਖੀ ਜੀਵਨ ਦੇ ਅੰਦਰ, ਸਮਾਜ ਦੇ ਅੰਦਰ, ਉਹਨਾਂ ਨੂੰ ਸਾਂਭਣ ਸੰਭਾਲ ਦਾ, ਉਹਨਾਂ ਦੇ ਨਾਲ ਮੋਹ ਜਗਾਉਣ ਦੇ ਲਈ ਵਿਚਾਰ ਸਾਂਝੇ ਕੀਤੇ ਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਉਹਨਾਂ ਦੀ ਅਗਵਾਈ ਦੇ ਵਿੱਚ ਜਿੱਥੇ ਪੰਜਾਬ ਨੂੰ ਬਾਕੀ ਖੇਤਰਾਂ ਦੇ ਅੰਦਰ, ਬਾਕੀ ਫੀਲਡ ਦੇ ਅੰਦਰ ਬੁਲੰਦੀਆਂ ਤੇ ਲਿਜਾਣ ਦੇ ਲਈ ਕੰਮ ਕੀਤੇ ਜਾ ਰਹੇ ਨੇ, ਉੱਥੇ ਜਿਹੜਾ ਫੋਰੈਸਟ ਵੱਲੋਂ ਅੱਜ ਸਟੇਟ ਪੱਧਰ ਦਾ ਫੰਕਸ਼ਨ ਇੱਥੇ ਕੀਤਾ ਗਿਆ। ਸੋ ਮੈਂ ਥੋੜ੍ਹੇ ਦਿਨ ਪਹਿਲੋਂ 40 ਲੱਖ ਰੁਪਈਆ ਕੇਸ਼ੋਪੁਰ ਸੰਭ ਦੀ ਡਿਵੈਲਪਮੈਂਟ ਲਈ ਦਿੱਤਾ ਸੀਗਾ, ਜਿਹਦੇ ਨਾਲ ਇੱਥੇ ਇੱਕ ਇੰਟਰਪ੍ਰੀਟੇਸ਼ਨ ਸੈਂਟਰ ਵੀ ਬਣਿਆ ਔਰ ਇੱਕ ਇੱਥੇ 4 ਕਨਾਲ ਦੇ ਅੰਦਰ ਬੋਟਿੰਗ ਜਿਹੜੀ ਆ, ਉਹ ਆਉਣ ਵਾਲੇ ਜਿਹੜੇ ਇੱਥੇ ਦਰਸ਼ਕ ਨੇ, ਜਿਨ੍ਹਾਂ ਨੇ ਆਉਣਾ, ਉਹਨਾਂ ਨੂੰ ਕਰਨ ਲਈ ਮਿਲੇਗੀ। ਉਹਦਾ ਕੰਮ ਜਿਹੜਾ ਇੱਥੇ ਲੱਗਣਾ। ਇੱਕ ਗਜ਼ੀਬੋ ਵੀ ਇੱਥੇ ਬੜਾ ਸ਼ਾਨਦਾਰ, ਉਹਦੀ ਤਿਆਰੀ ਕੀਤੀ ਜਾ ਰਹੀ ਹੈ, ਬਣ ਰਿਹਾ ਉਹ ਹੈਗਾ। ਸੋ ਕੇਸ਼ੋਪੁਰ ਸੰਭ ਬਹੁਤ ਵੱਡੀ ਮਹੱਤਤਾ ਇਹਦੀ, ਨਾਟ ਇਹ ਸਿਰਫ ਕੋਈ ਜੀਓਗ੍ਰਾਫੀਕਲੀ, ਬਲਕਿ ਸਾਡੇ ਸਿਲੇਬਸ ਦੇ ਅੰਦਰ, ਸਾਡੇ ਸੱਭਿਆਚਾਰ ਦੇ ਅੰਦਰ ਵੀ ਤੁਸੀਂ ਦੇਖਿਆ ਵੀ ਲੱਖਾਂ ਦੀ, ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਵਿਦੇਸ਼ੀ ਪੰਛੀ ਨੇ, ਉਹ ਇੱਥੇ ਆਉਂਦੇ ਨੇ ਔਰ ਇੱਥੇ ਇਹ ਕੁਦਰਤੀ ਉਹਨਾਂ ਦਾ ਇਸ ਇਲਾਕੇ ਦੇ ਨਾਲ ਜਿਹੜਾ ਮੋਹ ਹੈ, ਉਹ ਇੱਥੇ ਮਹੀਨਾ 2 ਮਹੀਨੇ ਰਹਿ ਕੇ ਫਿਰ ਵਾਪਸ ਆਪਣੇ ਵਤਨਾਂ ਨੂੰ ਜਾਂਦੇ ਆ। ਸੋ ਇਹ ਕੇਸ਼ੋਪੁਰ ਸੰਭ ਇੱਕ ਕਮਿਊਨਿਟੀ ਖੇਤਰ 'ਚ ਹੈਗਾ। ਸੋ ਇਸ ਸੰਬ ਦੇ ਜਿੱਥੇ ਆਸ-ਪਾਸ ਦੇ ਪਿੰਡਾਂ ਨੂੰ ਰੁਜ਼ਗਾਰ ਵੀ ਹੈ, ਉੱਥੇ ਇਹਨੂੰ ਹੋਰ ਵਿਕਸਿਤ ਕਰਨ ਦੇ ਲਈ ਜਿਹੜਾ ਆ ਉਹ ਵਿਚਾਰਾਂ ਜਿਹੜੀਆਂ ਕੀਤੀਆਂ ਨੇ। ਸੋ ਸਭ ਲੋਕਾਂ ਨੂੰ ਸਾਡੇ ਵੱਲੋਂ, ਮੇਰੇ ਵੱਲੋਂ ਵੀ ਪੰਛੀ ਦਿਵਸ ਦੀਆਂ ਮੁਬਾਰਕਾਂ ਤੇ ਉਹਨਾਂ ਪੰਛੀਆਂ ਨੂੰ ਵੀ ਜਿਹੜੇ ਭਾਵੇਂ ਸਾਡੀ ਭਾਸ਼ਾ ਨਾ ਵੀ ਸਮਝਦੇ ਹੋਣ, ਅੱਜ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਹਾਂ, ਉਹਨਾਂ ਨੂੰ ਵੀ ਮੁਬਾਰਕਾਂ, ਉਹਨਾਂ ਦੀ ਤੰਦਰੁਸਤੀ ਰਵੇ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਪੰਛੀਆਂ ਦੇ ਪ੍ਰਤੀ ਬਹੁਤ ਵੱਡੀਆਂ ਗੱਲਾਂ ਇਤਿਹਾਸ ਦੇ ਅੰਦਰ ਉਹਨਾਂ ਨਾਲ ਸਾਡੇ ਨਾਤੇ ਜੋੜ ਕੇ ਦੱਸਿਆ ਔਰ ਖਾਸ ਕਰਕੇ ਪੰਜਾਬ ਦਾ ਬਹੁਤ ਵੱਡਾ ਵਿਦਵਾਨ ਸ਼ਿਵ ਕੁਮਾਰ ਬਟਾਲਵੀ, ਜਿਨ੍ਹਾਂ ਨੇ ਕਿਹਾ, ਮਤਲਬ ਇਹਨਾਂ ਬਾਰੇ ਵੱਡੀਆਂ ਗੱਲਾਂ ਲਿਖ ਕੇ ਉਹ ਗਏ ਨੇ। ਸੋ ਅੱਜ ਇੱਥੇ ਇਵੈਂਟ ਕੀ
ਮੈਂ ਧਰਮਿੰਦਰ ਸ਼ਰਮਾ, ਮੈਂ ਚੀਫ ਵਾਈਲਡ ਲਾਈਫ ਵਾਰਡਨ ਪੰਜਾਬ ਹਾਂ ਤੇ ਮੇਰੀ ਜਿਸ ਤਰ੍ਹਾਂ ਸਾਹਿਬ ਨੇ ਦੱਸਿਆ ਵੀ ਪੰਛੀ ਵਗੈਰਾ ਸਾਡੇ ਵਾਤਾਵਰਨ ਦੇ ਇੱਕ ਬਹੁਤ ਹੀ ਅਹਿਮ ਹਿੱਸਾ ਨੇ। ਨਾ ਕੇਵਲ ਪੰਛੀ, ਜਿੰਨੇ ਵੀ ਜੰਗਲੀ ਜਾਨਵਰ ਨੇ ਔਰ ਸਾਡੇ ਆਸ-ਪਾਸ ਰਹਿੰਦੇ ਹੈ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਰੱਖਿਆ ਕਰੀਏ, ਕਿਉਂਕਿ ਅਗਰ ਅਸੀਂ ਨਹੀਂ ਕਰਾਂਗੇ ਤਾਂ ਕੌਣ ਕਰੇਗਾ? ਇਸ ਲਈ ਮੇਰੀ ਸਾਰਿਆਂ ਨੂੰ ਅਪੀਲ ਹੈ, ਜਿੰਨੇ ਵੀ ਪੰਜਾਬ ਵਾਸੀ ਸਾਡੇ ਹੈਗੇ ਹੈ, ਉਹਨਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੀ ਸਾਂਭ ਸੰਭਾਲ ਵਿੱਚ ਆਪਣਾ ਜਿੰਨਾ ਵੀ ਯੋਗਦਾਨ ਪਾ ਸਕਦੇ ਹੋ ਪਾਉਣ। Thank you.
Jeet, DFO wild life Pathankot ਅਤੇ ਗੁਰਦਾਸਪੁਰ। ਤੇ ਅੱਜ ਪੰਛੀ ਦਿਵਸ ਤੇ ਦੋ ਜਿਹੜੇ ਪਤਵੰਤੇ ਆਏ, ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ। ਤੇ ਇਹ ਜਿਹੜਾ ਫੈਸਟੀਵਲ ਆ, ਫੈਸਟੀਵਲ ਆਪਾਂ ਉਸ ਚੀਜ਼ ਨੂੰ ਮਨਾਇਆ ਜਾਂਦਾ ਜਿਸ ਚੀਜ਼ ਜਿਹੜੀ ਚੀਜ਼ ਅਲੋਪ ਹੋਣ ਦੇ ਕੰਢੇ ਤੇ ਹੋਵੇ ਜਾਂ ਉਹਦੀ ਮਹੱਤਤਾ ਨੂੰ ਪਛਾਣਨ ਵਾਸਤੇ ਆਪਾਂ ਇਹ ਜਿਹੜਾ ਮਨਾਉਂਦੇ ਹਾਂ। ਇਸ ਕਰਕੇ ਪੰਛੀ ਦਿਵਸ ਵੀ ਜਿਹੜਾ ਵਾ ਬਣਾਇਆ, ਇਹ ਪੰਜਵਾਂ ਪੰਛੀ ਦਿਵਸ ਜਿਹੜਾ ਇੱਥੇ ਅੱਜ ਮਨਾਇਆ ਗਿਆ ਕੇਸ਼ੋਪੁਰ ਦੇ ਵਿੱਚ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਆਪਾਂ ਪੰਛੀਆਂ ਦੀ, ਜੰਗਲੀ ਜਾਨਵਰਾਂ ਦੀ ਸੰਭਾਲ ਕਰੀਏ ਤੇ ਜਿਹੜੀ ਆਪਣੀ ਵੈਟਲੈਂਡ ਆ, ਨੈਚੁਰਲ ਵੈਟਲੈਂਡ ਆ, ਪਾਣੀ ਦਾ ਸਰੋਤ ਆ, ਇਹ ਆਪਣਾ ਸਿਰਫ ਗੁਰਦਾਸਪੁਰ ਦੇ ਵਿੱਚ ਹੀ ਆ ਜਿਹੜਾ ਨੈਚੁਰਲ ਹੈਗਾ, ਬਾਕੀ ਤੇ ਮੈਨ ਮੇਡ ਆ, ਕੋਈ ਬੰਨ੍ਹਾਂ 'ਤੇ ਬਣਿਆ ਜਾਂ ਕੋਈ ਡੈਮ ਦੇ ਉੱਤੇ ਜਾਂ ਕਿਸ ਤਰ੍ਹਾਂ ਹੈਗੇ। ਇਹ ਆਪਣਾ ਨੈਚੁਰਲ ਆ, ਇਹਦੀ ਸੰਭਾਲ ਕਰੀਏ ਆਪਾਂ, ਪਾਣੀ ਦੀ ਘੱਟ ਵਰਤੋਂ ਕਰੀਏ ਤੇ ਇਹਨਾਂ ਜਾਨਵਰਾਂ ਨੂੰ ਬਚਾਈਏ।
Thank you.